Under the directions of Honorable Commissioner Police Amritsar Sardar Gurpreet Singh Bhullar ਸਾਹਿਬ, ਤੇ ਅਸੀਂ ਪਿਛਲੇ ਅ, ਉਹਨਾਂ ਉਹਨਾਂ ਦੇ ਕਾਰਜਕਾਲ ਸਮੇਂ ਛੱਬੀ ਨੌ ਦੋ ਹਜ਼ਾਰ ਚੌਵੀ ਤੋਂ ਲੈ ਕੇ ਨੌ ਬਾਰਾਂ ਦੋ ਹਜ਼ਾਰ ਚੌਵੀ ਤੱਕ ਅੰਮ੍ਰਿਤਸਰ ਪੁਲਿਸ ਦੀ ਮੈਂ ਪ੍ਰਾਪਤੀਆਂ ਤੁਹਾਡੇ ਜਾਣੂ ਕਰਨਾ ਚਾਹੁੰਦਾ ਜੀ। ਇਹਦੇ ਵਿੱਚ ਸਨੈਚਿੰਗ ਦੇ ਅਸੀਂ ਬਾਹਠ ਕੇਸ ਰਜਿਸਟਰ ਕੀਤੇ ਹੈ, ਜਿਹਦੇ ਵਿੱਚ ਚੁਰੰਜਾ ਕੇਸ ਟ੍ਰੇਸ ਹੋ ਗਏ ਹੈ ਤੇ ਪਚਾਨਵੇਂ ਸਨੈਚਰਸ ਨੂੰ ਅਸੀਂ ਅਰੈਸਟ ਕੀਤਾ ਹੈ। ਇਹਦਾ ਕੁੱਲ ਸਤਾਸੀ ਪਰਸੈਂਟ ਬਣਦਾ ਹੈ ਜਿੰਨੇ ਕੇਸ ਰਜਿਸਟਰ ਹੋਏ ਤੇ ਜਿੰਨੇ ਅਸੀਂ ਟ੍ਰੇਸ ਕੀਤੇ ਹੈ, ਤੇ ਇਹਨਾਂ ਪਾਸੋਂ ਤੇਰਾਂ ਲੱਖ ਅਠਾਨਵੇਂ ਹਜ਼ਾਰ ਅੱਠ ਸੌ ਨੱਬੇ ਰੁਪਏ ਦੀ ਜੋ ਸਨੈਚਰਸ ਨੇ ਜੋ ਸਮਾਨ ਚੋਰੀ ਕੀਤਾ ਸੀ, ਉਹ ਅਸੀਂ ਰਿਕਵਰ ਕੀਤਾ। ਇਸ ਤੋਂ ਇਲਾਵਾ ਵਹੀਕਲ ਚੋਰੀ ਦੇ ਅਸੀਂ ਇਕਤਾਲੀ ਕੇਸ ਰਜਿਸਟਰ ਕੀਤੇ ਹੈ, ਜਿਹਦੇ ਵਿੱਚ ਅਸੀਂ ਪੰਦਰਾਂ ਮੁਕੱਦਮੇ ਟ੍ਰੇਸ ਕਰ ਚੁੱਕੇ ਹਾਂ ਤੇ ਅਠ- ਅਠਾਰਾਂ ਦੋਸ਼ੀਆਂ ਨੂੰ ਅਸੀਂ ਕਾਬੂ ਕੀਤਾ ਹੈ। ਤੇ ਇਹਦਾ ਮੁੱਲ ਸੈਂਤੀ ਪਰਸੈਂਟ ਬਣਦਾ ਹੈ ਜੀ। ਤੇ ਇਹਦੇ ਵਿੱਚ ਅਸੀਂ ਤੇਤੀ ਲੱਖ ਨੱਬੇ ਹਜ਼ਾਰ ਰੁਪਏ ਦੇ ਚੋਰੀ ਦੇ ਵਹੀਕਲ ਅਸੀਂ ਬਰਾਮਦ ਕੀਤੇ ਹੈ। ਤੇ ਅਸੀਂ ਬਰਗਲਰੀ, ਜਿਹੜੀ ਘਰਾਂ ਦੇ ਵਿੱਚ ਚੋਰੀ ਹੁੰਦੀ ਹੈ, ਉਹਦੇ 'ਚ ਅਸੀਂ ਤੀਹ ਕੇਸ ਰਜਿਸਟਰ ਕੀਤੇ ਹੈ। ਸਤਾਰਾਂ ਕੇਸ ਅਸੀਂ ਟ੍ਰੇਸ ਕਰ ਚੁੱਕੇ ਹਾਂ, ਜਿਹੜਾ ਕਿ ਸਤਵੰਜਾ ਪਰਸੈਂਟ ਬਣਦਾ ਹੈ, ਤੇ ਉਹਦੇ ਵਿੱਚੋਂ ਅਸੀਂ ਬਾਈ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਚੁੱਕੇ ਹਾਂ। ਜਿਹੜੀ ਚੋਰੀ ਦੀ ਆਈਟਮਸ ਅਸੀਂ ਰਿਕਵਰ ਕੀਤੀਆਂ, ਉਹਦਾ ਮੁੱਲ ਗਿਆਰਾਂ ਲੱਖ ਚੌਵੀ ਹਜ਼ਾਰ ਚਾਰ ਸੌ ਚੁਤਾਲੀ ਰੁਪਏ ਦਾ ਬਣਦਾ ਹੈ ਜੀ। ਇਸ ਤੋਂ ਇਲਾਵਾ ਅਸੀਂ ਚਾਰ ਸੌ ਉਣੱਤਰ ਕੇਸਾਂ 'ਚ ਅਸੀਂ ਸੱਤ ਸੌ ਤੇਰਾਂ ਅ, ਬੰਦਿਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਚਾਰ ਸੌ ਅਠਵੰਜਾ ਕੇਸਾਂ ਦੇ ਵਿੱਚ ਛੇ ਸੌ ਸਤਾਹਠ ਵਿਅਕਤੀਆਂ ਨੂੰ ਅਸੀਂ ਬਾਉਂਡ ਡਾਊਨ ਕੀਤਾ ਜੀ। ਤੇ ਅਸੀਂ ਪਿਛਲੇ ਢਾਈ ਮਹੀਨੇ ਦੇ ਵਿੱਚ ਸਤਾਨਵੇਂ ਪੀਓਜ਼ ਵੀ ਜਿਹੜੇ ਭਗੌੜੇ ਹੁੰਦੇ ਆ, ਉਹਨਾਂ ਨੂੰ ਵੀ ਅਸੀਂ ਗ੍ਰਿਫਤਾਰ ਕੀਤਾ, ਜਿਹੜੇ ਕਿ ਐਨਡੀਪੀਐਸ ਐਕਟ ਤੇ ਹੋਰ ਕੇਸਾਂ ਦੇ ਵਿੱਚ ਭਗੌੜੇ ਸੀ। ਬਾਕੀ ਗੱਲ ਕਰੀਏ ਆਪੀ ਆਪਾਂ ਟ੍ਰੈਫਿਕ ਚਲਾਨਾਂ ਦੀ, ਉਹਦੇ ਚ ਸੱਤ ਹਜ਼ਾਰ ਛੇ ਸੌ ਪੰਦਰਾਂ ਅਸੀਂ ਟ੍ਰੈਫਿਕ ਚਲਾਨ ਪਿਛਲੇ ਢਾਈ ਮਹੀਨੇ ਚ ਕੀਤੇ ਹੈ। ਇਸ ਤੋਂ ਇਲਾਵਾ ਅੰਮ੍ਰਿਤਸਰ police, which comprises of traffic police also, ਅਸੀਂ ਸੈਮੀਨਾਰਸ ਵੀ ਲਾਉਂਦੇ ਆ ਸਕੂਲ ਕਾਲਜ ਦੇ ਕਾਲਜਸ ਦੇ ਵਿੱਚ ਵੀ। ਅਸੀਂ ਹੋਰ ਵੀ ਐਜੂਕੇਟ ਕਰਦੇ ਆ ਲੋਕਾਂ ਨੂੰ ਰੋਡ ਸਾਈਡਸ ਤੇ ਵੀ, ਟ੍ਰੈਫਿਕ ਲਾਈਟਸ ਤੇ ਵੀ, ਸਕੂਲ ਕਾਲਜਸ ਦੇ ਵਿੱਚ ਵੀ। ਤੇ ਸਾਡਾ ਤਾਂ ਇਹੀ ਯਤਨ ਹੈ ਕਿ ਸਾਰੇ ਹੀ ਜਿਹੜੇ ਅ, ਸ਼ਹਿਰ ਨਿਵਾਸੀ ਨੇ, ਉਹ ਸੇਫ ਰਹਿਣ। ਅੰਮ੍ਰਿਤਸਰ ਪੁਲਿਸ ਅਮਨ ਕਾਨੂੰਨ ਸ਼ਾਂਤੀ ਬਣਾਏ ਰੱਖਣ ਲਈ ਵਚਨਬੱਧ ਹੈ। ਧੰਨਵਾਦ।